ਜਦੋਂ ਤੁਸੀਂ ਕਿਸੇ ਦੀ ਮਾਂ, ਭੈਣ ਜਾਂ ਭਰਾ ਪ੍ਰਤੀ ਜਾਂ ਇਹੋ ਜਿਹੀਆਂ ਸ਼ਬਦਾਵਲੀ ਵਰਤੋਂਗੇ ਤੇ ਜਦੋਂ ਕਿਤੇ ਨਾ ਕਿਤੇ ਤੂੰ ਤੂੰ ਮੈਂ ਮੈਂ ਹੁੰਦੀ ਆ ਤੇ ਸੁਭਾਵਿਕ ਹੀ ਆ ਕਿ ਉਹ ਜਿਹੜਾ ਗੁੱਸਾ ਵਾ ਉਹ ਫੁੱਟਦਾ ਵਾ।
ਸੁਭਾਵਿਕ ਤੌਰ ਤੇ ਆ ਕਿ ਪਰਿਵਾਰ ਦੇ ਵਿੱਚ ਮਾਹੌਲ ਵੀ ਬਦਲ ਜਾਂਦਾ ਹੈ। ਕੀ ਮਾਹੌਲ ਆ, ਕਿਸੇ ਤਰ੍ਹਾਂ ਦਾ ਕੋਈ ਡਰ ਤਾਂ ਨਹੀਂ?
ਡਰ ਆਪਾਂ ਨੂੰ ਕਾਹਦੇ ਤੋਂ ਆ? ਉਹ ਆਪਣੀ ਡਿਊਟੀ ਨਿਭਾ ਰਹੇ ਆ ਤੇ ਜੇ ਡਿਊਟੀ ਦੇ ਵਿੱਚ ਕੋਈ ਵਿਘਨ ਪਾਊਗਾ ਤੇ ਫਿਰ ਭਾਈ ਇਦਾਂ ਹੀ ਹੋਊ।
ਤੁਹਾਨੂੰ ਲੱਗਦਾ ਨਹੀਂ ਕਿ ਇਹੋ ਜਿਹਾ ਕੋਈ ਐਕਸ਼ਨ ਕਰ ਸਕਦੀ ਹੈ ਗਵਰਨਮੈਂਟ ਕਿ ਇੱਕ ਐਮਪੀ ਦੇ ਉੱਪਰ ਥੱਪੜ ਮਾਰਿਆ, ਉਹ ਡਿਸਮਿਸ ਵੀ ਕਰ ਸਕਦੇ ਨੇ ਨੌਕਰੀ ਤੋਂ?
ਨੌਕਰੀ ਤੋਂ ਬਾਹਰ ਕੱਢਦੇ ਆ, ਚਾਹੇ ਉਹਨਾਂ ਤੇ ਪਰਚਾ ਕਰਦੇ ਆ ਤੇ ਕੋਈ ਧੱਕਾ ਕਰਦੇ ਆ, ਤੇ ਜਥੇਬੰਦੀਆਂ ਬਿਲਕੁਲ ਨਾਲ ਖੜੀਆਂ ਵਾ। ਅਸੀਂ ਅਗਲਾ ਕੋਈ ਆਪਦਾ ਐਕਸ਼ਨ ਲਵਾਂਗੇ। ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਅੱਤਵਾਦ ਵੱਧ ਰਿਹਾ ਵਾ। ਇਹ ਵੀ ਦੇਸ਼ ਦੀ ਏਕਤਾ ਤੇ ਅਖੰਡਤਾ ਤੇ ਜਿਹੜਾ ਵਾ ਬਹੁਤ ਵੱਡਾ ਸਵਾਲ ਆ, ਉਹਨੂੰ ਭੰਗ ਕਰਨ ਦੀ ਗੱਲ ਆ। ਉਹਦੇ ਤੇ ਵੀ ਜਿਹੜੀ ਆ ਕੰਗਣਾ ਰਣੌਤ ਤੇ ਜਿਹੜੇ ਵਾ ਉਹ ਪਰਚਾ ਹੋਣਾ ਚਾਹੀਦਾ।
ਕੰਗਣਾ ਰਣੌਤ ਦੇ ਥੱਪੜ ਮਾਰਨ ਵਾਲੀ ਕੁੜੀ ਕੁਲਵਿੰਦਰ ਕੌਰ ਇਸ ਵੇਲੇ ਚਰਚਾ ਦੇ ਵਿੱਚ ਹੈ। ਕੱਲ ਜਿਵੇਂ ਹੀ ਖਬਰ ਆਈ ਤਾਂ ਉਸ ਤੋਂ ਬਾਅਦ ਹਰ ਪਾਸੇ ਇਹ ਚਰਚਾ ਹੋ ਰਹੀ ਹੈ, ਕਿਉਂਕਿ ਕੁਲਵਿੰਦਰ ਕੌਰ ਹੋਣਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀਗਾ ਕਿ ਕੰਗਣਾ ਰਣੌਤ ਹੋਣਾਂ ਦੇ ਵੱਲੋਂ ਕਿਸਾਨ ਅੰਦੋਲਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਬਿਆਨਬਾਜ਼ੀ ਕੀਤੀ ਗਈ ਸੀਗੀ ਔਰ ਕੁਲਵਿੰਦਰ ਕੌਰ ਦਾ ਪਰਿਵਾਰ ਵੀ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਵੀ ਆਪਣਾ ਪੱਖ ਰੱਖਿਆ ਗਿਆ। ਤਾਂ ਇਸ ਵੇਲੇ ਅਸੀਂ ਕੁਲਵਿੰਦਰ ਕੌਰ ਹੋਣਾਂ ਦੇ ਘਰ ਦੇ ਵਿੱਚ ਮੌਜੂਦ ਹੈਗੇ ਆ। ਤਾਂ ਤਮਾਮ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਬਹੁਤ ਸਾਰੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਏ ਹੋਏ ਨੇ। ਤਾਂ ਕੁਲਵਿੰਦਰ ਕੌਰ ਦੇ ਭਰਾ ਸ਼ੇਰ ਸਿੰਘ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਭਾਈ ਸਾਹਿਬ, ਕਿਵੇਂ ਦੇਖਦੇ ਹੋ, ਕੱਲ ਕਦੋਂ ਪਤਾ ਲੱਗਾ ਤੁਹਾਨੂੰ ਕਿ ਇਹ ਘਟਨਾ ਹੋ ਗਈ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਸਾਨੂੰ 5:30 ਵਜੇ ਜਿਹੜੀ ਆ ਉਹ ਮੀਡੀਆ ਦੇ ਰਾਹੀਂ ਪਤਾ ਲੱਗਾ ਵਾ ਵੀ ਸਾਡੀ ਭੈਣ ਦੀ ਡਿਊਟੀ ਜਿਹੜੀ ਆ ਉਹ ਚੰਡੀਗੜ੍ਹ ਏਅਰਪੋਰਟ ਤੇ ਆ, ਵੀ ਉੱਥੇ ਜਿਹੜੀ ਕੰਗਣਾ ਰਣੌਤ ਦੇ ਨਾਲ ਜਿਹੜੀ ਆ ਉਹ ਤੂੰ ਤੂੰ ਮੈਂ ਮੈਂ ਹੋਈ ਆ ਤੇ ਥੱਪੜ ਮਾਰਿਆ ਗਿਆ ਵਾ। ਔਰ ਜਦੋਂ ਸਾਨੂੰ ਬਾਅਦ ਦੇ ਵਿੱਚ ਸਾਡਾ ਸੰਪਰਕ ਨਹੀਂ ਹੋ ਪਾਇਆ, ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਆ, ਔਰ ਉਦੋਂ ਬਾਅਦ ਜਿਹੜਾ ਵਾ ਵਿੱਚੋਂ ਗੱਲ ਨਿਕਲ ਕੇ ਆਉਂਦੀ ਮੀਡੀਆ ਰਾਹੀਂ ਵੀ ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਜਿਹੜੀ ਉਹ ਗੱਲਬਾਤ ਹੋਈ ਆ ਵੀ ਉਹਨਾਂ ਨੇ ਕਿਹਾ, ਕੰਗਣਾ ਜੀ ਨੂੰ ਕਿਹਾ ਵੀ ਤੁਸੀਂ ਆਪਣਾ ਪਰਸ ਤੇ ਜਿਹੜਾ ਫੋਨ ਆ ਇਹਨੂੰ ਸਕੈਨਰ ਰਾਹੀਂ ਜਿਹੜਾ ਵਾ ਉਹ ਲੰਘਾਓ। ਉੱਥੋਂ ਜਿਹੜੀ ਇਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ।
ਅੱਛਾ।
ਹਾਂਜੀ।
ਜਿਸ ਤਰੀਕੇ ਦੇ ਨਾਲ ਇਹ ਵੀ ਬਿਆਨ ਸਾਹਮਣੇ ਆਇਆ ਕਿ ਕਿਸਾਨ ਅੰਦੋਲਨ ਦੇ ਵੇਲੇ ਕੰਗਣਾ ਰਣੌਤ ਨੇ ਬਿਆਨਬਾਜ਼ੀ ਕੀਤੀ ਸੀਗੀ, ਕਿਤੇ ਨਾ ਕਿਤੇ ਉਹਦਾ ਗੁੱਸਾ ਤਾਂ ਨਹੀਂ ਸੀ ਅੰਦਰ?
ਨਹੀਂ, ਦੇਖੋ, ਇਹ ਸੁਭਾਵਿਕ ਹੀ ਆ ਵੀ ਜਦੋਂ ਤੁਸੀਂ ਕਿਸੇ ਦੀ ਮਾਂ, ਭੈਣ ਜਾਂ ਭਰਾ ਪ੍ਰਤੀ ਜਾਂ ਇਹੋ ਜਿਹੀਆਂ ਸ਼ਬਦਾਵਲੀ ਵਰਤੋਂਗੇ ਤੇ ਜਦੋਂ ਕਿਤੇ ਨਾ ਕਿਤੇ ਤੂੰ ਤੂੰ ਮੈਂ ਮੈਂ ਹੁੰਦੀ ਆ ਤੇ ਸੁਭਾਵਿਕ ਹੀ ਆ ਕਿ ਉਹ ਜਿਹੜਾ ਗੁੱਸਾ ਵਾ ਉਹ ਫੁੱਟਦਾ ਵਾ। ਉੱਥੇ ਉਹਨਾਂ ਨੇ ਜਿਹੜਾ ਵਾ ਇਹ ਜ਼ਰੂਰ ਕਿਹਾ ਵਾ ਕਿ ਤੁਸੀਂ ਅੱਗੇ ਵੀ ਸਾਡੀਆਂ ਮਾਵਾਂ ਬਾਰੇ, ਸਾਡੀਆਂ ਭੈਣਾਂ ਬਾਰੇ, ਧੀਆਂ ਬਾਰੇ ਜਿਹੜੇ ਆ ਇਹ ਸ਼ਬਦ ਬੋਲਦੇ ਰਹੇ ਜੋ। ਤੇ ਕੰਗਣਾ ਜੀ ਨੇ ਇਹ ਜਿਹੜੇ ਬਿਆਨ ਉਦੋਂ ਦਿੱਤੇ ਵੀ ਆ, ਇਹਨਾਂ ਨੇ ਬਹੁਤ ਭਾਜਪਾ ਦੇ ਹੱਕ ਦੇ ਵਿੱਚ ਖੜ ਕੇ ਜਿਹੜਾ ਵਾ ਸਾਡੀਆਂ ਬੀਬੀਆਂ ਭੈਣਾਂ ਨੂੰ, ਟਕੇ ਟਕੇ ਦੀਆਂ ਬੀਬੀਆਂ 100-100 ਰੁਪਏ ਦਿਹਾੜੀ ਤੇ ਆਉਂਦੀਆਂ ਵਾ, ਇਹੋ ਜਿਹੇ ਬਿਆਨ ਦਿੱਤੇ ਆ। ਅਸੀਂ ਕਹਿੰਦੇ ਆ ਵੀ ਕੰਗਣਾ ਜੀ ਨੂੰ ਇਹੋ ਜਿਹੇ ਬਿਆਨ ਜਿਹੜੇ ਉਹ ਨਹੀਂ ਦੇਣੇ ਚਾਹੀਦੇ।
ਤੁਹਾਡੀ ਗੱਲਬਾਤ ਹੋਈ ਉਸ ਤੋਂ ਬਾਅਦ ਕੁਲਵਿੰਦਰ ਹੋਣਾਂ ਨਾਲ?
ਨਹੀਂ ਜੀ, ਮੇਰੀ ਉਹਨਾਂ ਨਾਲ ਅਜੇ ਤੱਕ ਕੋਈ ਸੰਪਰਕ ਨਹੀਂ ਹੋਇਆ ਜੀ।
ਕਿੱਥੇ ਨੇ ਜੀ ਉਹ, ਕਿੱਥੇ ਆ ਪਰਿਵਾਰ ਉਹਨਾਂ ਦਾ, ਕੁਝ ਪਤਾ?
ਨਹੀਂ, ਦੇਖੋ, ਭਾਜੀ ਤੇ ਉੱਥੇ ਹੀ ਆ, ਚੰਡੀਗੜ੍ਹ ਹੀ, ਤੇ ਕੁਲਵਿੰਦਰ ਕੌਰ ਜਿਹੜੀ ਆ ਉਹ ਉਹਨਾਂ ਦੇ ਮਹਿਕਮੇ ਦੀ ਜਿਹੜੀ ਕਸਟਡੀ ਉਹਦੇ ਵਿੱਚ ਆ, ਤੇ ਜਿਹੜੇ ਬੱਚੇ ਆ ਉਹ ਅਸੀਂ ਸਵੇਰੇ ਤੜਕੇ ਜਿਹੜੇ ਉਹਨਾਂ ਕੋਲ ਲੈ ਆਏ ਸੀ ਉੱਥੋਂ, ਜਿਹੜੇ ਕੁਆਟਰ ਦੇ ਵਿੱਚ ਉਹਨਾਂ ਨੇ ਇੱਕ ਨੌਕਰ ਰੱਖੀ ਸੀਗੀ, ਜਨਾਨੀ ਸੀਗੀ, ਤੇ ਫਿਰ ਇਹ ਬੱਚੇ ਉਹਨਾਂ ਕੋਲ ਅਸੀਂ ਲੈ ਆਏ।
ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਹੋਈ? ਪ੍ਰਸ਼ਾਸਨ ਨੇ ਤੁਹਾਨੂੰ ਸੰਪਰਕ ਕੀਤਾ?
ਨਹੀਂ, ਪ੍ਰਸ਼ਾਸਨ ਨੇ ਸਾਡੇ ਨਾਲ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ।
ਕੁਲਵਿੰਦਰ ਕੌਰ ਹੁਣੀ ਫਾਰਮਰ ਪ੍ਰੋਟੈਸਟ ਦੇ ਵਿੱਚ ਵੀ ਸ਼ਾਮਲ ਹੋਏ ਸੀਗੇ?
ਨਹੀਂ, ਉਹ ਉੱਥੇ ਗਏ ਨਹੀਂਗੇ। ਉਹਨਾਂ ਨੂੰ ਨਾ ਤੇ ਛੁੱਟੀ ਮਿਲੀ ਆ ਤੇ ਨਾ ਉਹ ਗਏ ਆ, ਅਜੇ ਤੱਕ ਨਹੀਂ ਉਹ ਗਏ। ਹਾਂ ਠੀਕ ਆ, ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ, ਸਾਡਾ ਦੇਸ਼ ਜਿਹੜਾ ਵਾ 85% ਜਿਹੜਾ ਉਹ ਖੇਤੀ ਤੇ ਨਿਰਭਰ ਆ, ਤੇ ਜਿਹੜੇ ਜਿੰਨੇ ਵੀ ਆ ਡਾਕਟਰ ਆ, ਮੁਲਾਜ਼ਮ ਆ, ਕੋਈ ਫੌਜੀ ਆ, ਸਾਰੇ ਜਿਹੜੇ ਆ ਕਿਸਾਨਾਂ ਮਜ਼ਦੂਰਾਂ ਦੇ ਪੁੱਤ ਆ, ਕੋਈ ਇਦਾਂ ਦੀ ਗੱਲ ਨਹੀਂ ਵੀ ਅਡਾਨੀਆਂ ਅੰਬਾਨੀਆਂ ਦੇ ਨਹੀਂ ਗੇ।
ਤੁਸੀਂ ਕਿਹੜੀ ਜਥੇਬੰਦੀ ਦੇ ਨਾਲ ਜੁੜੇ ਹੋਏ ਹੋ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਕਪੂਰਥਲਾ ਦਾ ਸੰਗਠਨ ਸਕੱਤਰ ਹਾਂ ਜੀ। ਤੇ ਪੰਧੇਰ ਸਾਹਿਬ ਵਾਲੀ ਜਿਹੜੀ ਜਥੇਬੰਦੀ ਉਹਨਾਂ ਦੇ ਨਾਲ ਹੈ।
ਕੁਝ ਪਤਾ ਲੱਗਾ ਫਿਰ ਅੱਗੇ ਹੁਣ ਤੁਹਾਨੂੰ ਕਿਸਾਨਾਂ ਦਾ ਵੀ ਸਾਥ ਆ ਗਿਆ, ਤਾਂ ਕੀ ਕਾਰਵਾਈ ਅੱਗੇ ਕਸਟਡੀ ਦੇ ਵਿੱਚ ਰੱਖਿਆ ਹੋਇਆ, ਅਗਲੀ ਕਾਰਵਾਈ ਕੀ ਹੈ?
ਹਾਂ, ਜਦੋਂ ਕੱਲ੍ਹ ਇਹ ਗੱਲ ਆਈ ਆ ਤੇ ਜਦੋਂ ਉਹਨਾਂ ਨੂੰ ਪਤਾ ਲੱਗਾ ਇਹ ਗੱਲ ਦਾ, ਮੇਰੀ ਪੰਧੇਰ ਸਾਹਿਬ ਨਾਲ ਵੀ ਗੱਲ ਹੋਈ, ਪੰਨੂ ਸਾਹਿਬ ਨਾਲ ਵੀ ਗੱਲ ਹੋਈ, ਸਭਰਾ ਸਾਹਿਬ ਨਾਲ ਵੀ ਗੱਲ ਹੋਈ, ਸਵੇਰੇ ਇੱਥੋਂ ਹੋ ਕੇ ਵੀ ਗਏ ਆ। ਉਹਨਾਂ ਨੇ ਦੋਵਾਂ ਮੋਰਚਿਆਂ ਵੱਲੋਂ, ਕਿਸਾਨ ਮਜ਼ਦੂਰ ਮੋਰਚਾ ਤੇ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਜਿਹੜਾ ਵਾ ਉਹਨਾਂ ਨੇ ਜਿਹੜੀ ਕਾਨਫਰੰਸ ਕੀਤੀ ਵੀ ਅਸੀਂ ਹਰ ਪੱਖੋਂ ਜਿਹੜੇ ਆ ਉਹ ਕੁਲਵਿੰਦਰ ਕੌਰ ਦੇ ਨਾਲ ਆ, ਕੁਲਵਿੰਦਰ ਕੌਰ ਦੇ ਪਰਿਵਾਰ ਦੇ ਨਾਲ ਆ।
ਜਿਸ ਤਰੀਕੇ ਦੇ ਨਾਲ ਇਹ ਮਸਲਾ ਹਾਈਲਾਈਟ ਹੋਇਆ, ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਸ਼ੰਕਾ ਤਾਂ ਨਹੀਂ?
ਨਹੀਂ, ਸਾਨੂੰ ਕਿਸੇ ਤਰ੍ਹਾਂ ਦੀ ਕੋਈ ਸ਼ੰਕਾ ਨਹੀਂ। ਦੇਖੋ, ਉਹਨਾਂ ਦੀ ਡਿਊਟੀ ਆ ਤੇ ਜੇ ਉਹ ਕਹਿਣ ਵੀ ਜਿਹੜਾ ਮਾੜੇ ਵਾਸਤੇ ਕਾਨੂੰਨ ਹੋ ਰਿਹਾ, ਤਕੜੇ ਵਾਸਤੇ ਹੋ ਰਿਹਾ। ਦੇਖੋ ਜੀ, ਜਦੋਂ ਤੇ ਉੱਥੋਂ ਲੰਘਦੇ ਆ ਉਦੋਂ ਤਾਂ ਆਮ ਬੰਦੇ ਦੇ ਤਾਂ ਬੂਟ ਵੀ ਲਵਾ ਕੇ ਚੈੱਕ ਕੀਤਾ ਜਾਂਦਾ ਵਾ, ਤੇ ਜਿਹੜਾ ਐਮਪੀ ਆ ਜਾਂ ਕੋਈ ਵੱਡਾ ਐਕਟਰ ਆ ਤੇ ਨੀਤ ਬਦਲਣ ਲੱਗੀ ਦਾ ਕੀ ਪਤਾ ਲੱਗਦਾ ਕਦੋਂ ਬਦਲ ਜਾਣੀ, ਫਿਰ ਉਹਦਾ ਜ਼ਿੰਮੇਵਾਰ ਕੌਣ ਆ? ਫਿਰ ਸਿਕਿਉਰਿਟੀ ਤੇ ਉਂਗਲ ਆਊਗੀ ਨਾ। ਇਸ ਕਰਕੇ ਉਹ ਆਪਣੀ ਸਿਕਿਉਰਿਟੀ ਤੇ ਖੜੇ ਆ ਤੇ ਉਹਨਾਂ ਨੇ ਜੋ ਵੀ ਕੀਤਾ ਵਾ ਠੀਕ ਆ।
ਫਾਰਮਰ ਪ੍ਰੋਟੈਸਟ ਦੇ ਦੌਰਾਨ ਬਹੁਤ ਸਾਰੀਆਂ ਗ੍ਰਿਫਤਾਰੀਆਂ ਵੀ ਹੋਈਆਂ ਸੀਗੀਆਂ, ਅਜੇ ਵੀ ਕਈ ਨੌਜਵਾਨ ਜੇਲ੍ਹਾਂ ਦੇ ਵਿੱਚ ਨੇ, ਬਹੁਤ ਤਰ੍ਹਾਂ ਦੀ ਉਹਨਾਂ ਤੇ ਕਾਰਵਾਈਆਂ ਹੋਈਆਂ। ਤੁਹਾਨੂੰ ਲੱਗਦਾ ਕਿ ਇਸ ਨੂੰ ਕਿਸਾਨੀ ਅੰਦੋਲਨ ਦੇ ਨਾਲ ਜੋੜ ਕੇ ਕੋਈ ਵੱਡੀ ਕਾਰਵਾਈ ਨਾ ਕੀਤੀ ਜਾਵੇ?
ਦੇਖੋ ਜੀ, ਜਿਹੋ ਜਿਹਾ ਕੰਗਣਾ ਰਣੌਤ ਜੀ ਦਾ ਬਿਆਨ ਆਇਆ, ਇਹ ਵੀ ਅੰਦਰੋਂ ਆ ਰਿਹਾ ਵੀ ਉਹਨੇ ਕੁਲਵਿੰਦਰ ਕੌਰ ਨੂੰ ਕੌਰ ਖਾਲਸਤਾਨੀ ਕਿਹਾ, ਜਿਹੜੀ ਅੰਦਰੋਂ ਗੱਲ ਆ ਰਹੀ ਆ, ਇਹਦੇ ਤੇ ਵੀ ਕੰਗਣਾ ਰਣੌਤ ਜੀ ਤੇ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਆ। ਦੂਸਰਾ ਉਹਨਾਂ ਨੇ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਅੱਤਵਾਦ ਵੱਧ ਰਿਹਾ ਵਾ, ਇਹ ਵੀ ਦੇਸ਼ ਦੀ ਏਕਤਾ ਤੇ ਅਖੰਡਤਾ ਤੇ ਜਿਹੜਾ ਵਾ ਬਹੁਤ ਵੱਡਾ ਸਵਾਲ ਆ, ਉਹਨੂੰ ਭੰਗ ਕਰਨ ਦੀ ਗੱਲ ਆ। ਉਹਦੇ ਤੇ ਵੀ ਜਿਹੜੀ ਆ ਕੰਗਣਾ ਰਣੌਤ ਤੇ ਜਿਹੜੇ ਵਾ ਉਹ ਪਰਚਾ ਹੋਣਾ ਚਾਹੀਦਾ।
ਤੁਹਾਨੂੰ ਕੀ ਲੱਗਦਾ ਕਿ ਇੱਕ ਥੱਪੜ ਦੇ ਉੱਪਰ ਅਜਿਹਾ ਬਿਆਨ ਦੇਣਾ ਕਿ ਅੱਤਵਾਦ ਔਰ ਉਗਰਵਾਦ ਵੱਧ ਰਿਹਾ ਪੰਜਾਬ 'ਚ?
ਨਹੀਂ, ਦੇਖੋ ਨਾ, ਜਦੋਂ ਕਿਸੇ ਸ਼ਬਦਾਂ ਦੀ ਮਰਿਆਦਾ ਨਹੀਂ ਰੱਖਣੀ, ਮੇਰੇ ਹਿਸਾਬ ਨਾਲ ਅੱਧੀ ਇੰਡਸਟਰੀ ਦੇ ਨਾਲ ਉਹਦੀ ਤੂੰ ਤੂੰ ਮੈਂ ਮੈਂ ਚੱਲਦੀ ਆ ਕੰਗਣਾ ਰਣੌਤ ਜੀ ਦੀ, ਪਰ ਉਹਨੂੰ ਹੁਣ ਇਹ ਸਮਝਣਾ ਚਾਹੀਦਾ ਕਿ ਮੈਂ ਐਕਟਰ ਨਹੀਂ ਗੀ, ਮੈਂ ਲੋਕਾਂ ਦੀ ਚੁਣੀ ਹੋਈ ਐਮਪੀ ਆ ਤੇ ਮੈਂ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਸੋਚ ਸਮਝ ਕੇ ਕਰਿਆ ਕਰਾਂ। ਇਹੋ ਜਿਹੇ ਬਿਆਨ ਦੇਣੇ ਜਿਹੜੇ ਆ ਉਹ ਬਹੁਤ ਖਤਰਨਾਕ ਆ, ਘਾਤਕ ਆ, ਏਕਤਾ ਤੇ ਅਖੰਡਤਾ ਨੂੰ ਜਿਹੜਾ ਵਾ ਉਹ ਖਤਰਾ ਵਾ। ਇਸ ਕਰਕੇ ਕੰਗਣਾ ਰਣੌਤ ਜੀ ਤੇ ਵੀ ਜਿਹੜੀ ਆ ਉਹ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ, ਉਹਨਾਂ ਤੇ ਪਰਚਾ ਹੋਣਾ ਚਾਹੀਦਾ।
ਕੁਲਵਿੰਦਰ ਕੌਰ ਹੁਣਾਂ ਦਾ ਸਹੁਰਾ ਪਰਿਵਾਰ ਕਿੱਥੇ ਹੈ ਜੀ, ਕਦੋਂ ਉਹਨਾਂ ਦਾ ਵਿਆਹ ਹੋਇਆ ਸੀ?
ਕੋਈ 15-16 ਦੇ ਕਰੀਬ ਹੋਇਆ ਵਾ, ਪੱਕਾ ਕਨਫਰਮ ਨਹੀਂਗਾ। ਤੇ ਆਹੋ ਇੱਥੇ ਕੁ ਹੋਇਆ 15-16 ਦੇ, ਮੇਰੇ ਤੋਂ ਛੋਟੇ ਆ ਸਾਲ ਡੇਢ ਸਾਲ। ਤੇ ਬਾਕੀ ਜੰਮੂ ਦੇ ਵਿੱਚ ਉਹਨਾਂ ਦੀ ਮੈਰਿਜ ਹੋਈ ਆ। ਤੇ ਉਹਨਾਂ ਦਾ ਜਿਹੜਾ ਘਰ ਵਾਲੇ ਆ, ਉਹ ਵੀ ਇਸੇ ਮਹਿਕਮੇ ਦੇ ਵਿੱਚ ਡਿਊਟੀ ਕਰਦੇ।
ਕੱਲ ਜਦੋਂ ਦੀ ਇਹ ਘਟਨਾ ਹੋਈ ਹੈ, ਸੁਭਾਵਿਕ ਤੌਰ ਤੇ ਹੈ ਕਿ ਪਰਿਵਾਰ ਦੇ ਵਿੱਚ ਮਾਹੌਲ ਵੀ ਬਦਲ ਜਾਂਦਾ ਹੈ। ਕੀ ਮਾਹੌਲ ਹੈ? ਕਿਸੇ ਤਰ੍ਹਾਂ ਦਾ ਕੋਈ ਡਰ ਤਾਂ ਨਹੀਂ?
ਨਹੀਂ ਜੀ, ਬਿਲਕੁਲ ਨਹੀਂ, ਕਿਸੇ ਤਰ੍ਹਾਂ ਦਾ ਵੀ ਕੋਈ ਚਿੰਤਾ ਵਾਲੀ ਗੱਲ ਨਹੀਂ, ਕੋਈ ਡਰ ਨਹੀਂ। ਡਰ ਆਪਾਂ ਨੂੰ ਕਾਹਦੇ ਤੋਂ ਆ? ਉਹ ਆਪਣੀ ਡਿਊਟੀ ਨਿਭਾ ਰਹੇ ਆ ਤੇ ਜੇ ਡਿਊਟੀ ਦੇ ਵਿੱਚ ਕੋਈ ਵਿਘਨ ਪਾਊਗਾ ਤੇ ਫਿਰ ਭਾਈ ਇਦਾਂ ਹੀ ਹੋਊਗੀ।
ਹੁਣ ਅਗਲੀ ਕਾਰਵਾਈ ਕੀ ਹੋਊਗੀ? ਕਿਸਾਨ ਜਥੇਬੰਦੀਆਂ ਵੀ ਇਕੱਠੀਆਂ ਹੋਈਆਂ, ਅੱਜ ਪ੍ਰੈਸ ਕਾਨਫਰੰਸ ਵੀ ਕਰਨ ਜਾ ਰਹੇ ਨੇ। ਕੀ ਤੁਹਾਡੀ ਕੋਈ ਗੱਲਬਾਤ ਹੋਈ ਸਰਵਣ ਪੰਧੇਰ ਹੋਣਾਂ ਨਾਲ?
ਦੇਖੋ, ਹਾਂ, ਗੱਲਬਾਤ ਮੈਂ ਟੱਚ ਦੇ ਵਿੱਚ ਆ। ਲਗਾਤਾਰ ਜਿਹੜੀ ਉਹ ਉਧਰ ਉਧਰ ਗੱਲਬਾਤ ਚੱਲ ਰਹੀ ਆ। ਜੇ ਕੋਈ ਉਹਨਾਂ ਤੇ ਮੰਨ ਲਓ ਉਹਨਾਂ ਨੂੰ ਨੌਕਰੀ ਤੋਂ ਬਾਹਰ ਕੱਢਦੇ ਆ, ਚਾਹੇ ਉਹਨਾਂ ਤੇ ਪਰਚਾ ਕਰਦੇ ਆ ਤੇ ਕੋਈ ਧੱਕਾ ਕਰਦੇ ਆ, ਤੇ ਜਥੇਬੰਦੀਆਂ ਬਿਲਕੁਲ ਨਾਲ ਖੜੀਆਂ ਵਾ। ਅਸੀਂ ਅਗਲਾ ਕੋਈ ਆਪਦਾ ਐਕਸ਼ਨ ਲਵਾਂਗੇ।
ਤੁਹਾਨੂੰ ਲੱਗਦਾ ਨਹੀਂ ਕਿ ਇਹੋ ਜਿਹਾ ਕੋਈ ਐਕਸ਼ਨ ਕਰ ਸਕਦੀ ਹੈ ਗਵਰਨਮੈਂਟ ਕਿ ਇੱਕ ਐਮਪੀ ਦੇ ਉੱਪਰ ਥੱਪੜ ਮਾਰਿਆ, ਉਹ ਡਿਸਮਿਸ ਵੀ ਕਰ ਸਕਦੇ ਨੇ ਨੌਕਰੀ ਤੋਂ?
ਨਹੀਂ, ਫਿਰ ਜਥੇਬੰਦੀਆਂ ਵੀ ਤਾਂ ਐਕਸ਼ਨ ਕਰ ਸਕਦੀਆਂ ਨਾ, ਉਹ ਆਪਣੀ ਡਿਊਟੀ ਤੇ ਖੜੇ ਆ। ਤੇ ਕੰਗਣਾ ਰਣੌਤ ਜੀ ਕਹਿੰਦੇ ਵੀ ਨਾ ਮੈਂ ਆਪਣਾ ਪਰਸ ਚੈੱਕ ਕਰਾਉਣਾ ਵਾ ਤੇ ਨਾ ਮੈਂ ਆਪਣਾ ਮੋਬਾਈਲ ਚੈੱਕ ਕਰਾਉਣਾ, ਫਿਰ ਉਹਦੇ ਤੇ ਕਾਰਵਾਈ ਵੀ ਕਰਨੀ ਚਾਹੀਦੀ ਹੈ, ਬਰਾਬਰ ਦੀ ਹੋਣੀ ਚਾਹੀਦੀ ਹੈ।
ਇਸ ਗੱਲ ਨੂੰ ਲੈ ਕੇ ਹੋਈ ਸੀਗੀ, ਚੈਕਿੰਗ ਨਹੀਂ ਸੀ ਕਰਾਉਂਦੇ?
ਹਾਂ, ਇਹੀ ਮੀਡੀਆ ਰਾਹੀਂ ਇਹ ਗੱਲ ਆਈ ਹੈ। ਮੇਰੀ ਕੋਈ ਉਹਨਾਂ ਨਾਲ ਕਨਫਰਮ ਨਹੀਂ ਹੈ, ਮੀਡੀਆ ਰਾਹੀਂ ਗੱਲ ਆ ਰਹੀ ਹੈ।
ਤੁਸੀਂ ਸੰਪਰਕ
ਕੌਰ ਖਾਲਸਤਾਨੀ ਵੀ ਜਿਹੜੀ ਇਹ ਮੀਡੀਆ ਰਾਹੀਂ ਵੀ ਆ ਰਿਹਾ ਵੀ ਇਹ ਕੰਗਣਾ ਰਣੌਤ ਜੀ ਨੇ ਜਿਹੜਾ ਵਾ ਸ਼ਬਦ ਬੋਲਿਆ ਵਾ।
ਤੁਸੀਂ ਕੋਸ਼ਿਸ਼ ਕੀਤੀ ਕੁਲਵਿੰਦਰ ਕੌਰ ਹੋਣਾਂ ਦੇ ਨਾਲ ਸੰਪਰਕ ਕਰਨ ਦੀ ਜਾਂ ਮਿਲਣ ਦੀ?
ਨਹੀਂ, ਉਹਨਾਂ ਦਾ ਫੋਨ ਹੀ ਬੰਦ ਆ ਰਿਹਾ ਵਾ। ਲੱਗ ਨਹੀਂ ਰਿਹਾ।
ਅੱਛਾ, ਉਹਨਾਂ ਦੇ ਵੱਲੋਂ ਕੋਈ ਅਫਸਰਾਂ ਵੱਲੋਂ ਜਾਣਕਾਰੀ ਵੀ ਨਹੀਂ ਦਿੱਤੀ ਗਈ?
ਨਹੀਂ ਦਿੱਤੀ। ਜੇ ਤੁਹਾਡੇ ਮੀਡੀਆ ਰਾਹੀਂ ਕੋਈ ਜਾਣਕਾਰੀ ਦਿੱਤੀ ਆ ਤੇ ਅਸੀਂ ਕਹਿੰਦੇ ਆ ਵੀ ਤੁਹਾਨੂੰ ਸ਼ੇਅਰ ਕਰਨੀ ਚਾਹੀਦੀ ਆ, ਸਾਡੇ ਤਾਈਂ ਜਿਹੜੀ ਉਹ ਗੱਲਬਾਤ ਜਿਹੜੀ ਪਹੁੰਚ ਜੇ।
ਤਾਂ ਕੀ ਹੁਣ ਜਿਵੇਂ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ, ਕੀ ਅਗਲੀ ਕਾਰਵਾਈ ਕੀ ਹੈ ਜਾਂ ਇੰਤਜ਼ਾਰ ਕੀਤਾ ਜਾ ਰਿਹਾ ਅਜੇ?
ਦੇਖੋ ਜੀ, ਅਜੇ ਅਸੀਂ ਇੰਤਜ਼ਾਰ ਕਰ ਰਹੇ ਹਾਂ ਵੀ ਜਿਹੜੀ ਉਹ ਆਪਣੀ ਪੋਣ ਛਾਣ ਕਰ ਰਹੇ ਆ ਮਹਿਕਮੇ ਵੱਲੋਂ, ਸਾਰੀ ਇਨਕੁਆਇਰੀ ਕਰ ਰਹੇ ਆ, ਅਸੀਂ ਵੀ ਉਹਦੀ ਉਡੀਕ ਕਰ ਰਹੇ ਹਾਂ।
ਠੀਕ ਹੈ ਜੀ ਸ਼ੇਰ ਸਿੰਘ ਜੀ, ਧੰਨਵਾਦ ਗੱਲਬਾਤ ਕਰਨ ਦੇ ਲਈ।
ਧੰਨਵਾਦ।